ਹਾਂਜੀ, ਹੁਣ ਆਪਾਂ ਗੱਲ ਕਰਨ ਲੱਗੇ ਹਾਂ ਸੀਨੀਅਰ ਰਿਲੇਸ਼ਨਸ਼ਿਪ ਮੈਨੇਜਰ ਚੁੰਨੀ ਕਲਾਂ ਤੋਂ ਜਸਜੀਤ ਸਿੰਘ ਜੀ ਨਾਲ। ਇਹ ਦੱਸਣਗੇ ਕਿ ਕਿਹੜੇ ਕਿਹੜੇ ਆਫਰ ਚੱਲ ਰਹੇ ਆ ਗੱਡੀਆਂ ਦੇ ਉੱਤੇ। ਹਾਂਜੀ ਜਸਜੀਤ ਸਿੰਘ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਵੀਰ ਜੀ।
ਕਿਵੇਂ ਰਿਹਾ ਜੀ ਅੱਜ ਦਾ ਮੇਲਾ?
ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਲੋਕਾਂ ਦਾ ਬਹੁਤ ਸਾਥ ਮਿਲਿਆ।
ਅੱਛਾ ਜੀ।
ਤੇ ਜਿਵੇਂ ਕਿ ਅਸੀਂ ਸੋਚ ਰਹੇ ਸੀ ਤਾਂ ਉਹ ਤੋਂ ਵਧੀਆ, ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਵਧੀਆ ਨੇਪਰੇ ਚੜ੍ਹਿਆ।
ਕਿਹੜੇ ਕਿਹੜੇ ਆਫਰ ਚੱਲ ਰਹੇ ਨੇ ਜੀ ਹੁਣ ਗੱਡੀਆਂ ਦੇ ਉੱਤੇ?
ਆਫਰ ਤਕਰੀਬਨ ਸਾਰੀਆਂ ਗੱਡੀਆਂ ਦੇ ਹੀ ਚੱਲ ਰਹੇ ਨੇ।
ਅੱਛਾ ਜੀ।
ਜੇ ਆਪਾਂ ਛੋਟੀਆਂ ਗੱਡੀਆਂ ਤੋਂ ਲੈ ਲਈਏ, ਘੱਟੋ ਘੱਟ 35 ਤੋਂ 40 ਹਜ਼ਾਰ ਡਿਸਕਾਊਂਟ ਸਾਰੀਆਂ ਗੱਡੀਆਂ 'ਤੇ ਚੱਲ ਰਿਹਾ।
ਠੀਕ ਹੈ ਜੀ।
ਜਿਹਦੇ ਵਿੱਚ ਆਲਟੋ ਆ ਜਾਂਦੀ ਹੈ, ਐਸਪ੍ਰੈਸੋ ਆ ਜਾਂਦੀ ਹੈ, ਵੈਗਨਰ ਆ ਗਈ, ਸਲੈਰੀਓ ਆ ਜਾਂਦੀ ਹੈ।
ਹਾਂਜੀ। ਹਾਂਜੀ।
ਤੇ ਉਸ ਦੇ ਉੱਤੇ ਸਵਿਫਟ ਆ ਜਾਂਦੀ ਹੈ।
ਠੀਕ ਹੈ ਜੀ।
ਸਵਿਫਟ ਦੇ ਵਿੱਚ ਵੀ ਤਕਰੀਬਨ 25 ਤੋਂ 30 ਹਜ਼ਾਰ ਦੇ ਡਿਸਕਾਊਂਟ ਚੱਲ ਰਿਹਾ, ਤੇ ਉਸ ਤੋਂ ਬਾਅਦ ਇੱਕ ਕਿੱਟ ਵੀ ਦੇ ਰਹੀ ਹੈ ਕੰਪਨੀ 50 ਤੋਂ 60 ਹਜ਼ਾਰ ਦੀ ਮਾਡਲ ਦੇ ਹਿਸਾਬ ਨਾਲ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ। ਉਸ 'ਤੇ ਆਪਾਂ ਦੇਖੀਏ ਤਾਂ ਬਰੀਜ਼ਾ ਆ ਜਾਂਦੀ ਹੈ।
ਤੇ
ਬਰੀਜ਼ਾ ਦੇ ਵਿੱਚ ਇਸ ਟਾਈਮ ਇੱਕ ਬਹੁਤ ਵਧੀਆ ਅਸੈਸਰੀ ਦੀ ਕਿੱਟ ਲੱਗੀ ਹੋਈ ਆ ਡਿਸਕਾਊਂਟ ਦੇ ਵਿੱਚ।
ਅੱਛਾ ਜੀ।
ਇਹ ਦਸੰਬਰ 'ਚ ਆਈ ਸੀ ਤੇ ਹੁਣ ਉਹਨਾਂ ਨੇ ਮਾਰਚ ਕਰਕੇ ਕੰਟੀਨਿਊ ਕੀਤੀ ਆ, ਸਾਲ ਐਂਡ ਹੁੰਦਾ ਫਾਈਨੈਂਸ਼ੀਅਲ ਤੌਰ ਤੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ। ਤੇ ਕਿੰਨੇ ਕੁ ਦੀ ਪੈ ਜੂਗੀ ਜੀ? ਜਿਹੜਾ ਇਹ ਕਿਹੜਾ ਮਾਡਲ ਹੈ ਜੀ ਖੜਾ ਆਪਣੇ ਕੋਲ?
ਇਹ LXI model ਆ ਜਾਂਦਾ। ਇਹ ਨੀਅਰ, ਹਾਂ, ਜੇ ਆਪਾਂ ਨਾਰਮਲ ਦੇਖੀਏ, RC insurance with RC ਲਾ ਕੇ ਆਪਾਂ ਕੀਮਤ ਪੈਂਦੀ ਆ ਸਾਰੀ, ਉਹ 970 ਜਾਂ 980 ਦੇ ਵਿੱਚ ਵਿੱਚ ਮਿਲਦੀ ਆ ਆਪਾਂ ਨੂੰ ਇਹ ਔਨ ਰੋਡ।
ਅੱਛਾ, LXI petrol. ਠੀਕ ਹੈ ਜੀ। ਔਨ ਰੋਡ।
ਹਾਂਜੀ।
ਤੇ ਜੇਕਰ ਕਿਸੇ ਆਪਣੇ ਵੀਰ ਨੇ CNG model ਲੈਣਾ ਹੋਵੇ, ਉਹ ਕਿੰਨੇ 'ਚ ਪਊਗਾ?
CNG model lakh ਤੋਂ 1.25 ਲੱਖ ਪਲੱਸ ਹੋ ਜਾਂਦਾ।
ਠੀਕ ਹੈ। ਤੇ ਇਹ ਆਪਣਾ ਕਮਰਸ਼ੀਅਲ ਤਾਂ ਨਹੀਂ ਮਿਲਦਾ?
ਨਹੀਂ, ਕਮਰਸ਼ੀਅਲ ਦੇ ਵਿੱਚ ਲੈ ਸਕਦੇ ਹੋ।
ਲੈ ਸਕਦੇ ਆ ਬਰੇਜ਼ਾ?
ਹਾਂਜੀ, ਲੈ ਸਕਦੇ ਹੋ ਬਿਲਕੁਲ। ਡਿਜ਼ਾਇਰ ਨਵੀਂ ਨੂੰ ਛੱਡ ਕੇ ਬਾਕੀ ਸਾਰੀਆਂ ਕਮਰਸ਼ੀਅਲ ਦੇ ਵਿੱਚ ਅਵੇਲੇਬਲ ਨੇ।
ਅੱਛਾ।
ਡਿਜ਼ਾਇਰ 'ਚ ਵੀ ਹੁਣ ਨਵਾਂ ਮਾਡਲ ਆ ਗਿਆ, ਟੂਰ ਮਾਡਲ, ਉਹ ਟੈਕਸੀ ਵਾਸਤੇ ਅਵੇਲੇਬਲ ਹੈ।
ਹਾਂ।
ਪਹਿਲਾਂ ਲੋਕਾਂ ਨੂੰ ਕੋਈ ਹੈ ਸੀਗਾ ਵੀ ਨਵੀਂ ਡਿਜ਼ਾਇਰ ਆਪਾਂ ਨਹੀਂ ਦੇ ਰਹੇ, ਤੇ ਜਿਹੜਾ ਨਵਾਂ ਮਾਡਲ ਸੀਗਾ ਸੇਮ ਉਹਦੇ ਨਾਲ ਦਾ ਹੀ ਮਾਡਲ ਟੂਰ ਦੇ ਵਿੱਚ ਆ ਚੁੱਕਿਆ, ਉਹ ਆਪਾਂ ਦਿੰਦੇ ਹਾਂ ਕਮਰਸ਼ੀਅਲ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਤੇ ਆਪਣਾ ਇੱਧਰ ਗੱਲ ਕਰ ਲੈਂਦੇ ਸਵਿਫਟ ਦੀ, ਆ ਜਾਓ।
ਇਹ ਸਵਿਫਟ ਦਾ VXI model ਹੈ।
VXI model ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ
ਇਹ ਤਕਰੀਬਨ 8 ਲੱਖ ਦੀ ਪੈਂਦੀ ਹੈ ਗੱਡੀ ਇਹ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਫਰ ਬਹੁਤ ਵਧੀਆ ਚੱਲ ਰਿਹਾ ਇਸ ਟਾਈਮ। ਜੇ ਆਪਾਂ 15,000 ਦੀ ਅਸੈਸਰੀ ਲੈਂਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਕੰਪਨੀ 50,000 ਦੀ ਅਸੈਸਰੀ ਗਿਫਟ ਕਰ ਰਹੀ ਹੈ, ਕਿੱਟ ਪੂਰੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਲਾ ਕੇ 8.20 ਦੇ ਵਿੱਚ ਜਾਣੀ ਪੂਰੀ ਕੰਪਲੀਟ ਗੱਡੀ ਆਪਾਂ ਨੂੰ ਕੰਪਨੀ ਜਿਹੜੀ ਹੈ ਔਨ ਰੋਡ ਦੇ ਵਿੱਚ ਦੇ ਰਹੀ ਹੈ।
8.20 ਚ ਪੈ ਜਾਂਦੀ ਹੈ VXI model.
VXI model ਹੈ ਜੀ ਇਹ।
ਠੀਕ ਹੈ ਜੀ। ਇਹ 'ਚ ਵੀ ਤੇ ਆਪਣਾ CNG ਵੀ ਆ ਜਾਂਦੀ ਹੈ ਜੀ ਇਹ?
ਬਿਲਕੁਲ, CNG ਦੇ ਵਿੱਚ ਵੀ ਆ ਜਾਂਦੀ ਹੈ। ਜਿਵੇਂ ਕੋਈ ਬੰਦਾ ਕੋਈ ਆਫਿਸ ਵਾਲਾ ਜਾਂ ਜਿਵੇਂ ਮਤਲਬ ਐਵਰੇਜ ਪਲੱਸ ਹੋ ਜਾਂਦੀ ਹੈ, ਪੈਟਰੋਲ ਕੋਈ ਕਹਿੰਦਾ ਮਹਿੰਗੀ ਪੈਂਦੀ ਹੈ, ਤਾਂ 30 ਤੋਂ 35 ਦੇ ਵਿੱਚ ਐਵਰੇਜ ਹੋ ਜਾਂਦੀ ਹੈ ਕਿਲੋਮੀਟਰ ਦੀ CNG ਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਓਕੇ ਜੀ।
ਤੇ ਇਹਦੇ ਵਿੱਚ ਇੱਕ ਸਪੈਸ਼ਲ ਆਫਰ 25,000 ਦਾ ਉਹ ਵੀ ਚੱਲ ਰਿਹਾ ਆਪਾਂ ਨੂੰ, ਜੋ ਕੰਜ਼ੂਮਰ ਆਫਰ ਹੋ ਜਾਂਦਾ ਕਿੱਟ ਤੋਂ ਵਿਦਆਊਟ, ਉਹ ਵੀ ਮਿਲਾ।
ਅੱਛਾ ਜੀ, ਕਿਹੜਾ ਕੰਜ਼ਿਊਮਰ? ਓਕੇ ਓਕੇ।
ਹਾਂ
ਜੇਕਰ ਕਿਸੇ ਨੇ ਪੁਰਾਣੀ ਗੱਡੀ ਵਿੱਚ ਦੇ ਕੇ ਲੈਣੀ ਹੋਵੇ?
ਬਿਲਕੁਲ ਜੀ। ਫਿਰ ਜੇ ਆਪਾਂ ਕਦੇ ਦੇਖੀਏ ਤਾਂ ਇਸ ਮੰਥ 25,000 ਰੁਪਇਆ ਐਕਸਚੇਂਜ ਬੋਨਸ ਮਿਲਦਾ।
ਅੱਛਾ ਜੀ।
ਜੋ ਗੱਡੀ ਦਾ ਰੇਟ ਆਊਗਾ ਉਹ ਤੋਂ ਪਲੱਸ 25,000 ਰੁਪਇਆ ਐਕਸਚੇਂਜ ਬੋਨਸ ਦੇ ਕੇ ਆਪਾਂ ਉਹ ਗੱਡੀ ਵਿੱਚ ਰੱਖ ਕੇ ਨਵੀਂ ਗੱਡੀ ਉਹਨਾਂ ਜ਼ਰੂਰ ਆਪਾਂ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਆ ਐਸਪ੍ਰੈਸੋ ਕਿਹੜਾ ਮਾਡਲ ਹੈ ਜੀ ਇਹ?
ਐਸਪ੍ਰੈਸੋ ਦਾ ਇਹ ਸਾਡਾ ਡੈਮੋ ਵਹੀਕਲ ਹੈ ਵੈਸੇ ਤਾਂ।
ਹਾਂਜੀ, ਵੈਸੇ ਕਿਹੜਾ ਮਾਡਲ ਹੈ?
ਇਹ ਤਕਰੀਬਨ VXI plus ਹੈ।
ਠੀਕ ਹੈ ਜੀ।
ਹਾਂਜੀ।
ਇਹ ਵੀ ਲੈਣੀ ਹੋਵੇ ਜਾਂ ਕਿਸੇ ਨੇ, ਕਿੰਨੇ ਕੁ ਦੀ ਪੈਂਦੀ ਹੈ?
ਇਹ ਦੇਖੋ, 6 ਤੋਂ 6.5 ਦੇ ਵਿੱਚ ਇਹਦਾ ਟੌਪ ਮਾਡਲ ਆ ਜਾਂਦਾ।
ਅੱਛਾ ਜੀ।
ਹਾਂਜੀ, ਬਹੁਤ ਵਧੀਆ, ਜਿਵੇਂ ਘੱਟ ਰੇਟ ਦੇ ਵਿੱਚ ਉੱਚੀ ਗੱਡੀ, ਜੇ ਬੰਦਾ ਕੋਈ ਕੱਦ ਕਾਠੀ ਵਾਲਾ, ਹੈਡਰੂਮ ਲੈਗ ਰੂਮ ਬਹੁਤ ਵਧੀਆ ਮਿਲ ਜਾਂਦਾ ਇਹਦੇ ਵਿੱਚ, ਖੁੱਲ੍ਹਾ ਡੁੱਲਾ ਮਿਲ ਜਾਂਦਾ ਤੇ ਗੱਡੀ ਘੱਟ ਰੇਟ ਦੇ ਵਿੱਚ ਇਹ ਬਹੁਤ ਵਧੀਆ ਕਾਰ ਆ।
ਸੀ ਹਾਂਜੀ, ਠੀਕ ਹੈ ਜੀ। ਇਹਦੇ 'ਤੇ ਵੀ ਆਫਰ ਊਫਰ ਚੱਲ ਰਿਹਾ ਕੋਈ?
ਬਿਲਕੁਲ ਜੀ ਬਿਲਕੁਲ, ਇਹ 40 ਤੋਂ 50 ਹਜ਼ਾਰ ਆਫਰ ਚੱਲ ਰਿਹਾ।
ਅੱਛਾ, 40 ਤੋਂ 50 ਹਜ਼ਾਰ ਦਾ ਆਫਰ ਚੱਲ ਰਿਹਾ। ਇਹ ਕਦੋਂ ਤੱਕ ਚੱਲੂਗੇ ਜੀ ਸਾਰੇ ਆਫਰ?
ਬਿਲਕੁਲ ਜੀ ਬਿਲਕੁਲ। ਇਹ 31 ਮਾਰਚ ਤੱਕ ਹੋਣਗੇ ਜੀ। ਉਹ ਤੋਂ ਬਾਅਦ ਰੇਟ ਪਲੱਸ ਵੀ ਹੋ ਸਕਦੇ ਆ, ਹਰ ਸਾਲ ਦੀ ਤਰ੍ਹਾਂ ਹੁੰਦੇ ਹੀ ਹੁੰਦੇ ਨੇ ਜੀ।
31 ਮਾਰਚ ਤੱਕ ਵੈਲਿਡ ਹੈ। ਠੀਕ ਹੈ ਜੀ, ਠੀਕ ਹੈ। ਅਤੇ ਇੱਧਰ ਗੱਡੀ ਸਟਾਰਟ ਕਰਨ ਲੱਗੇ ਵੇ ਆ। ਹਾਂਜੀ, ਇਹ ਹੈ ਜੀ ਸਭ ਤੋਂ ਪਿਆਰੀ ਗੱਡੀ ਆਲਟੋ।
ਹਾਂਜੀ ਹਰਮਨ ਜੀ, ਆਲਟੋ
ਜਿਹੜਾ ਵੀ ਬੰਦਾ ਪਹਿਲੀ ਵਾਰ ਗੱਡੀ ਲੈਣੀ ਹੁੰਦੀ ਆ ਕਿਸੇ ਨੇ, ਤਾਂ ਉਹ ਆਲਟੋ ਲੈਣ ਵਾਸਤੇ ਹੀ ਸੋਚਦਾ ਬੰਦਾ।
first time buyer, first time buyer ਹੋਊ।
ਸਭ ਸਿੱਖਦਾ ਕੋਈ ਗੱਡੀ ਤਾਂ ਸਭ ਤੋਂ ਪਹਿਲਾਂ ਆਲਟੋ ਦੇ ਉੱਤੇ ਸਿੱਖਦਾ। ਪਹਿਲਾਂ ਮਰੂਤੀ ਹੁੰਦੀ ਸੀਗੀ ਛੋਟੀ 800, ਅਤੇ ਹੁਣ ਇਹਦੇ ਉੱਤੇ ਸਿੱਖਦੇ ਆ ਸਾਰੇ ਜਾਣੇ ਗੱਡੀ ਆਪਣੀ ਜਿਹੜੀ ਸਿੱਖਦੇ ਆ। ਅਤੇ ਇਹਦੇ ਬਾਰੇ ਦੱਸੋ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ VXI model ਆ ਜਾਂਦਾ ਆਲਟੋ ਦੇ ਵਿੱਚ।
ਅੱਛਾ ਜੀ,
ਇਹਦੇ ਵਿੱਚ ਆਟੋ ਵੀ ਅਵੇਲੇਬਲ ਹੈਗੀ ਆ।
ਆਟੋ ਗੱਡੀ ਹੈ ਇਹ।
ਹਾਂਜੀ, ਇਹਨੂੰ AGS ਵੀ ਕਹਿ ਦਿੰਦੇ ਆਪਾਂ।
ਹਾਂਜੀ ਹਾਂ, ਆਟੋ ਗੇਅਰ ਸ਼ਿਫਟ।
ਹਾਂਜੀ ਹਾਂ।
ਇਹ ਆਟੋ ਗੇਅਰ ਸ਼ਿਫਟ ਹੈ ਇਹਦੇ ਵਿੱਚ, ਅਤੇ ਬੜੀ ਪਿਆਰੀ ਗੱਡੀ ਲੱਗਦੀ ਆ ਦੇਖਣ ਨੂੰ, ਵਿੱਚ ਬਹਿ ਕੇ ਵੀ ਬਹੁਤ ਪਿਆਰੀ ਲੱਗਦੀ ਆ।
ਇਹ ਹੁਣ ਇਹਦੀ ਖਾਸੀਅਤ ਇਹ ਹੈ ਵੀ ਇਹ 6 ਏਅਰ ਬੈਗਾਂ ਵਿੱਚ ਵੀ ਅਵੇਲੇਬਲ ਹੋ ਗਈ ਆਪਣੇ ਕੋਲ।
ਅੱਛਾ, 6 ਏਅਰ ਬੈਗ ਆ ਗਏ ਇਹਦੇ ਵਿੱਚ
6 ਏਅਰ ਬੈਗ ਇਹਦੇ ਵਿੱਚ ਵੀ, ਇਹ ਕੰਪਨੀ ਜੋ ਗੌਰਮੈਂਟ ਦੀਆਂ ਪਾਲਿਸੀਜ਼ ਨੇ ਉਹਦੇ ਹਿਸਾਬ ਨਾਲ 6 ਏਅਰ ਬੈਗਾਂ ਵਾਲੀ ਗੱਡੀ ਵੀ ਜਿਹੜੀ ਇਹ ਹੁਣ ਆਲਟੋ ਦੇ ਵਿੱਚ ਵੀ ਆ ਗਈ, ਅਪਡੇਟ ਹੋ ਗਈ।
ਜੀ। ਇਹ ਜਿਵੇਂ ਅੱਜ ਕੱਲ੍ਹ ਨਵੀਆਂ ਜਿਵੇਂ ਲੜਕੀਆਂ ਵਾਸਤੇ ਮੈਂ ਕਹਿੰਦਾ ਬਹੁਤ ਵਧੀਆ ਗੱਡੀ ਆ, ਛੋਟੀ ਆ, ਆਟੋ ਗੇਅਰ ਆਟੋ ਗੱਡੀ ਵਧੀਆ।
ਬਿਲਕੁਲ, ਕੋਈ ਲੇਡੀਜ਼ ਹੈ, ਕੋਈ ਬਜ਼ੁਰਗ ਹੈ, ਉਹਨਾਂ ਵਾਸਤੇ ਆਟੋ ਗੱਡੀ ਬਹੁਤ ਸੋਹਣੀ। ਜਿੱਦਾਂ ਤੁਸੀਂ ਐਕਟਿਵਾ ਚਲਾ ਲਈ, ਉੱਦਾਂ ਇਹ ਚਲਾ ਲਈ।
ਹਾਂ, ਅਤੇ ਨਾ ਬਈ ਬਹੁਤਾ ਜੱਜਮੈਂਟ ਦਾ ਚੱਕਰ ਨਾ ਕੁਛ, ਐਨ ਬਿਲਕੁਲ ਬੰਦਾ ਆਰਾਮ ਨਾਲ, ਲੇਡੀਜ਼ ਵਾਸਤੇ ਬਹੁਤ ਵਧੀਆ ਗੱਡੀ ਹੈ।
ਸਮਾਨ ਪਿਆ ਸੀ ਇਹ 'ਚ।
ਅਤੇ ਜਿਵੇਂ ਬੰਦਾ ਕੋਈ ਹੈਂਡੀਕੈਪਟ ਆ ਜਾਂ ਲੱਤ ਦੀ ਪ੍ਰੋਬਲਮ ਆ ਜਿਹਨੂੰ, ਖੱਬੀ ਲੱਤ ਦੀ, ਤਾਂ ਉਹਦੇ ਲਈ ਵੀ ਬਹੁਤ ਵਧੀਆ ਗੱਡੀ ਆ ਇਹ। ਇਹ ਕਿੰਨੇ 'ਚ ਪਊਗੀ ਆਪਾਂ ਨੂੰ?
ਇਹ ਤਕਰੀਬਨ ਆਪਾਂ ਨੂੰ 6 ਤੋਂ 6.25 ਦੇ ਵਿੱਚ ਪੈਣੀ ਆ ਆਟੋ।
6, 6.25 ਚ ਆਟੋਮੈਟਿਕ।
ਹਾਂ, ਮੈਨੂੰ on road.
ਠੀਕ ਆ, auto gear shift on road 6, 6.25 ਚ ਪੈ ਜੂਗੀ।
ਹਾਂਜੀ।
ਬੜੀ ਲੁੱਕ ਬੜੀ ਪਿਆਰੀ ਆ ਦੇਖਣ, ਛੋਟੀ ਜਿਹੀ ਗੱਡੀ ਹੈ ਨਾ, ਵਧੀਆ ਲੱਗਦੀ ਆ ਬਹੁਤ।
ਪਹਿਲਾਂ ਵਾਲੀ ਨਾਲੋਂ ਕੱਦ ਕਾਠੀ ਉੱਚੀ ਗੱਡੀ ਬਹੁਤ ਕਰਤੀ।
ਅੰਦਰੋਂ ਮੈਂ ਕਹਿੰਦਾ ਖੁੱਲੀ ਵੀ ਹੈ ਨਾ ਬਹੁਤ,
ਬਿਲਕੁਲ ਬਿਲਕੁਲ ਜੀ।
ਵੈਸੇ ਵਧੀਆ ਚੀਜ਼ ਹੈ। ਅਤੇ ਇਹਦਾ CNG model ਕਿੰਨੇ 'ਚ ਪੈ ਜਾਂਦਾ?
CNG model ਜੇ ਆਪਾਂ ਦੇਖੀਏ, 60 ਤੋਂ 70 ਹਜ਼ਾਰ ਪਲੱਸ ਹੋ ਜਾਂਦਾ ਇਹ 'ਚ।
ਅੱਛਾ, VXI।
ਹਾਂ, ਔਨ ਰੋਡ ਉਹ ਤਕਰੀਬਨ ਪਏਗਾ ਜੀ 7 ਲੱਖ ਦੇ ਨੇੜੇ, 6.75, 7 ਲੱਖ ਦੇ ਵਿੱਚ ਵਿੱਚ ਮੈਨੂਅਲ।
ਅੱਛਾ, 7 ਲੱਖ ਦੇ ਨੇੜੇ, ਮੈਨੂਅਲ ਹੋ ਜਾਊਗਾ ਪਰ ਉਹ।
ਹਾਂਜੀ, ਉਹ ਮੈਨੂਅਲ ਆਊਗਾ।
ਠੀਕ ਹੈ, ਠੀਕ ਹੈ,
CNG ਕੋਈ ਵੀ ਗੱਡੀ ਆਟੋ ਦੇ ਵਿੱਚ ਮਰੂਤੀ ਨਹੀਂ ਭੇਜਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ,
ਤੁਸੀਂ ਆਪਣਾ ਚੁੰਨੀ ਦੇ ਵਿੱਚ ਹੈ ਜੀ ਤੁਹਾਡੀ?
ਬਿਲਕੁਲ ਜੀ ਬਿਲਕੁਲ। ਮੈਂ ਚੁੰਨੀ ਤੋਂ ਪਿਛਲੇ 5 ਤੋਂ 6 ਸਾਲ ਦੇ ਕੰਮ ਕਰ ਰਿਹਾ।
ਅੱਛਾ, ਠੀਕ ਹੈ ਜੀ,
ਹੁਣ ਇਸ ਟਾਈਮ ਮੈਂ ਬਤੌਰ ਟੀਮ ਲੀਡਰ ਉੱਥੇ ਆਪਣੀ ਸੇਵਾ ਨਿਭਾ ਰਿਹਾ ਜੀ। ਅਤੇ ਕਿਸੇ ਨੇ ਵੀ ਕੋਈ ਨੇੜੇ ਮੇਰੇ ਵੀਰ ਨੇ ਕੋਈ ਗੱਡੀ ਲੈਣੀ ਹੁੰਦੀ ਹੈ ਤਾਂ ਜ਼ਰੂਰ ਸੰਪਰਕ ਕਰਿਓ।
ਠੀਕ ਹੈ ਜੀ, ਠੀਕ ਹੈ। ਆਪਣਾ ਨੰਬਰ ਦੱਸ ਦਿਓ ਜੀ ਜ਼ਰੂਰ ਵੀਡੀਓ 'ਚ
ਮੇਰਾ ਨੰਬਰ ਹੈਗਾ 9855307400।
ਜੀ। ਠੀਕ ਹੈ ਜੀ, ਠੀਕ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ।
ਹਾਂਜੀ ਦਰਸ਼ਕੋ, ਜਿਹੜਾ ਸੀਗਾ ਮੇਲਾ ਉਹ ਹੋ ਗਿਆ ਖਤਮ ਹੁਣ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਤੇ ਅੱਗੇ ਵੀ ਤੁਹਾਡੇ ਲਈ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ।